ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਹੋਰ ਛੋਟੀ ਜਿਹੀ ਬੇਨਤੀ, ਪਰ ਉਹਦਾ ਮਹੱਤਵ ਅਤਿ ਉੱਚਾ ਹੁੰਦਾ ਹੈ, ਆਪ ਜੀ ਪ੍ਰਵਾਨ ਕਰਨਾ। ਜਿਵੇਂ ਕਿ ਆਪਾਂ ਪਿਛਲੀ video ਵਿੱਚ ਵੀ ਇਸ ਗੱਲ ਬਾਰੇ ਵਿਚਾਰ ਕੀਤੇ ਸਨ ਕਿ ਜੋ ਮਹਾਂਪੁਰਸ਼ਾਂ ਦੇ ਦੱਸੇ ਹੋਏ ਗੁਪਤ ਵਿਧੀਆਂ ਅਨੁਸਾਰ ਆਪਾਂ ਪਾਠ ਕਰਨੇ ਆ ਤੇ ਉਹਨਾਂ ਦਾ ਜਿਹੜਾ ਮਹਾਤਮ ਹੈ, ਇੱਕ ਪਾਠ ਦਾ 1000 ਗੁਣਾ ਵੱਧ ਆਪਾਂ ਲੈ ਸਕਦੇ ਹਾਂ। ਪਰ ਉਹਦੇ ਵਾਸਤੇ ਇਹ ਜ਼ਰੂਰੀ ਹੈ ਕਿ ਜਦੋਂ ਅਸੀਂ ਕਿਸੇ ਅਤਿ ਉੱਚੇ ਇਤਿਹਾਸਿਕ ਅਸਥਾਨ ਜਿਵੇਂ ਕਿ ਹਰਿਮੰਦਰ ਸਾਹਿਬ, ਅਨੰਦਪੁਰ ਸਾਹਿਬ, ਹਜ਼ੂਰ ਸਾਹਿਬ, ਖਾਸ ਤੌਰ 'ਤੇ ਜਿਹੜੇ ਪੁਰਾਤਨ ਪੰਜ ਤਖਤ ਨੇ ਜਾਂ ਜੋ ਪੁਰਾਤਨ ਇਤਿਹਾਸਿਕ ਗੁਰੂ ਘਰ ਨੇ, ਉਹਦਾ ਭਾਵ ਇਹ ਹੈ ਕਿ ਅਸੀਂ ਨਿਰਾ ਗੁਰੂ ਘਰ ਜਾ ਕੇ ਸਿਰਫ ਦਰਸ਼ਨ ਮੇਲੇ ਕਰਕੇ ਵਾਪਸ ਆਉਂਦੇ ਹਾਂ, ਪਰ ਇਹਦੇ ਨਾਲੋਂ ਚੰਗਾ ਇਹ ਹੈ ਕਿ ਥੋੜ੍ਹਾ ਜਿਹਾ ਹੋਰ ਉੱਦਮ ਕਰਕੇ ਉੱਥੇ ਬਹਿ ਕੇ ਕੁਛ ਜਾਪ ਕੀਤਾ ਜਾਏ ਜਾਂ ਜੋ ਉਹਨਾਂ ਦਾ ਜਿਹੜਾ ਫਲ ਹੈ ਉਹ ਸਾਨੂੰ ਪ੍ਰਾਪਤ ਹੋਵੇ। ਸੰਗਤ ਜੀ, ਘਰ ਬੈਠ ਕੇ ਵੀ ਤੁਸੀਂ ਇਸ ਤਰ੍ਹਾਂ ਦੀ ਕਿਰਪਾ ਗੁਰੂ ਤੋਂ ਪ੍ਰਾਪਤ ਕਰ ਸਕਦੇ ਹੋ। ਉਹ ਕਿਵੇਂ? ਘਰ ਆਪਾਂ ਜਦੋਂ ਵੀ ਕੋਈ ਪਾਠ ਕਰਨੇ ਆ ਜਾਂ ਜਿਹੜੇ ਅਤਿ ਉੱਚੇ ਜੀਵਨ ਵਾਲੀ ਸੰਗਤ ਜਿਹੜੇ ਨਿਤਨੇਮ ਨੂੰ ਪ੍ਰਾਥਮਿਕਤਾ ਦਿੰਦੇ ਨੇ, ਆਪਣੇ ਦਿਨ ਦੀ ਆਰੰਭਤਾ ਕਰਦੇ ਨੇ ਨਿਤਨੇਮ ਤੋਂ, ਜਾਂ ਅੰਮ੍ਰਿਤਧਾਰੀ ਜਿਹੜੇ ਵੀ ਸੱਜਣ, ਜਿਹੜੇ ਵੀ ਗੁਰੂ ਦੀ ਸੰਗਤ ਨਿਤਨੇਮ ਕਰਦੀ ਹੈ ਜਾਂ ਹੋਰ ਬਾਣੀਆਂ ਦੇ ਜਾਪ ਕਰਦੇ ਨੇ ਦਿਨ ਚੜ੍ਹੇ ਜਾਂ ਅੰਮ੍ਰਿਤ ਵੇਲੇ। ਸੰਗਤ ਜੀ, ਇੱਕ ਹੁੰਦਾ ਹੈ ਜਦੋਂ ਆਪਾਂ ਬੋਲ ਕੇ ਪਾਠ ਕਰਨੇ ਆ, ਇਹ ਠੀਕ ਹੈ, ਤੁਸੀਂ ਬੋਲ ਕੇ ਪਾਠ ਕਰਦੇ ਹੋ, ਅਤਿ ਉੱਤਮ ਹੈ। 6 ਮਹੀਨੇ ਸਾਲ ਆਪ ਜੀ ਬੋਲ ਕੇ ਪਾਠ ਕਰਦੇ ਹੋ, ਪਰ ਸੰਗਤ ਜੀ ਉਸ ਤੋਂ ਬਾਅਦ ਤੁਸੀਂ ਬਿਨਾਂ ਬੋਲੇ ਪਾਠ ਕਰਨਾ ਆਰੰਭ ਕਰ ਦਿਓ ਤੇ ਉਹਨੂੰ ਬਿਨਾਂ ਬੋਲੇ ਹੀ ਅੰਦਰੋਂ ਸੁਣਨ ਦੀ ਕੋਸ਼ਿਸ਼ ਕਰਿਆ ਕਰੋ। ਬਿਨਾਂ ਬੋਲੇ ਜਿਹੜਾ ਅੱਖਾਂ ਬੰਦ ਕਰਕੇ, ਨੇਤਰ ਬੰਦ ਕਰਕੇ, ਚੌਂਕੜਾ ਲਾ ਕੇ ਬਿਨਾਂ ਬੋਲੇ ਜਿਹੜਾ ਬਾਣੀ ਨੂੰ ਸੁਣਨਾ ਹੈ, ਇਹਦਾ ਮਹਾਤਮ ਇੰਨਾ ਵੱਡਾ ਹੈ ਜੋ ਸੰਤਾਂ ਮਹਾਂਪੁਰਸ਼ਾਂ ਗੁਰੂਆਂ ਪੀਰਾਂ ਸਭ ਨੇ ਦੱਸਿਆ ਹੈ ਕਿ ਉਹਦੇ ਇੱਕ ਜਾਪ ਦਾ ਫਲ ਆਪ ਜੀ ਨੂੰ ਹਜ਼ਾਰਾਂ ਗੁਣਾ ਵਧੇਰੇ ਪ੍ਰਾਪਤ ਹੁੰਦਾ ਹੈ, ਜਿਹਨੂੰ ਆਪਾਂ ਪਸੰਤੀ ਆਖਦੇ ਹਾਂ ਕਿ ਬਿਨਾਂ ਬੁੱਲ ਹਿੱਲੇ, ਬਿਨਾਂ ਆਵਾਜ਼ ਕੀਤੇ ਆਪਾਂ ਅੰਦਰ ਹੀ ਸੁਣਨ ਦੀ ਕੋਸ਼ਿਸ਼ ਕਰੀਏ। ਇਸ ਤਰੀਕੇ ਦੇ ਨਾਲ, ਇਸ ਜੁਗਤੀ ਦੇ ਨਾਲ ਆਪ ਜੀ ਜਦੋਂ ਪਾਠ ਕਰੋਗੇ, ਸੰਗਤ ਜੀ ਆਪ ਜੀ ਨੂੰ ਕੁਛ ਸਮੇਂ ਬਾਅਦ ਇਸ ਵਿਧੀ ਦੇ ਕਿੰਨੇ ਜ਼ਿਆਦਾ ਫਲ ਪ੍ਰਾਪਤ ਹੁੰਦੇ ਨੇ ਆਪ ਜੀ ਅਨੁਭਵ ਕਰ ਸਕੋਗੇ ਗੁਰੂ ਜੀ ਦੀ ਕਿਰਪਾ ਸਦਕਾ।
ਸੋ ਸੰਗਤ ਜੀ, ਅੱਗੋਂ ਵਾਸਤੇ ਆਪ ਜੀ ਜਦੋਂ ਵੀ ਪਾਠ ਕਰੋ ਗੁਰੂ ਮਹਾਰਾਜ ਜੀਆਂ ਦਾ, ਗੁਰਬਾਣੀ ਪੜ੍ਹੋ ਤੇ ਇਸ ਵਿਧੀ ਨਾਲ ਪੜ੍ਹਨਾ, ਆਪ ਜੀ ਨੂੰ ਲਾਭ ਹੋਏਗਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।